ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬਿਆਨਤੇ ਬੁੱਚੜ ਦੇ ਪੋਤੇ ਰਵਨੀਤ ਬੁੱੱਟੀ ਨੂੰ ਉਹਦੀ ਭਾਸ਼ਾ ਜਵਾਬ ਦੇਣ ਲੱਗਾ ਸੁਣ ਲਈ ਹੋਏ ਜਿੰਨਾ ਨੁਕਸਾਨ ਤੇਰੇ ਦਾਦੇ ਨੇ ਜਿਹਨੂੰ ਸਿਕਾਉਮ ਬਿਆਨਤਾ ਬੁੱਚੜ ਕਹਿੰਦੀ ਆ ਐਨਾ ਕਿਸੇ ਨੇ ਨਹੀਂ ਕੀਤਾ ਹੋਣਾ ਤਾਂ ਇਹ ਤੈਨੂੰ ਤਕਲੀਫ ਹੁੰਦੀ ਆ ਜਦੋਂ ਤੇਰਾ ਦਾਦਾ ਮੁੱਖ ਮੰਤਰੀ ਸੀ ਜਦੋਂ ਨੌਜਵਾਨ ਜਾਂਦੇ ਸੀ ਨਾ ਇਹ ਸਿਰਾਂ ਤੇ ਦਸਤਾਰਾਂ ਸਜਾਈਆਂ ਹੁੰਦੀਆਂ ਸੀ ਦਾੜੇ ਰੱਖੇ ਹੁੰਦੇ ਸੀ ਝੂਠੇ ਮੁਕਾਬਲੇ ਤੇਰਾ ਦਾਦਾ ਹੀ ਕਰਾਉਂਦਾ ਸੀ 인ਦਰਾ ਗਾਂਧੀ ਨੇ ਪਹਿਲਾਂ ਗੁਰੂ ਧੰਮਾਂ ਤੇ ਹਮਲਾ ਕੀਤਾ ਉਹੀ ਅਗੇ ਤਰਜ਼ ਤੇ ਤੇਰੇ ਦਾਦੇ ਨੇ ਸਿੱਖ ਕੌਮ ਦਾ ਬੈਰੀ ਬਣਿਆ ਤੇ ਤਾਂ ਹੀ ਤੈਨੂੰ ਤਕਲੀਫ ਹੁੰਦੀ ਆ ਇਹ ਦਸਤਾਰਾਂ ਨੂੰ ਇਹ ਦਾੜਿਆਂ ਦਾ ਬੈਰੀ ਸੀ ਤੇਰਾ ਦਾਦਾ ਜਦੋਂ ਮੁੱਖ ਮੰਤਰੀ ਸੀ ਕੇਪੀਐਸ ਗਿੱਲ ਦੇ ਨਾਲ ਰਲ ਕੇ ਝੁੱਠੇ ਮੁਕਾਬਲੇ ਕੀਤੇ ਉਹਨੇ ਨੌਜਵਾਨਾਂ ਨੂੰ ਮਾਰਿਆ ਬੇਗੁਨਾ ਨੌਜਵਾਨਾਂ ਨੂੰ ਮਾਰਿਆ ਇੱਕ ਪੀੜੀ ਮਾਰ ਦਿੱਤੀ ਤੇਰੇ ਦਾਦੇ ਨੇ ਬਿਆਨਤਾ ਪੁੱਜੜ ਤਾਂ ਹੀ ਕਹਿੰਦੀ ਸੀ ਕੌਮ ਤੇਰੇ ਦਾਦੇ ਨੂੰ ਤੇ ਤੈਨੂੰ ਤਕਲੀਫ ਕਿਉਂ ਹੁੰਦੀ ਆ ਕਿਉਂਕਿ ਜਦੋਂ ਸਿੱਖ ਕੌਮ ਦਾ ਉਹ ਕਤਲੇਆਮ ਕਰ ਰਿਹਾ ਸੀ ਤਾਂ ਉਹਨੂੰ ਸਿੰਘਾਂ ਨੇ ਸੁੱਧਾ ਲਾਇਆ ਤੇਰੇ ਦਾਦੇ ਨੂੰ ਜਿਨ੍ਹਾਂ ਨੂੰ ਅਸੀਂ ਅੱਜ ਬੰਦੀ ਸਿੰਘ ਕਹਿੰਨੇ ਆ ਭਾਈ ਬਲਵੰਤ ਸਿੰਘ ਰਾਜੂਆਣਾ ਜੀ ਜਗਤਾਰ ਸਿੰਘ ਹਵਾਰਾ ਜੀ ਹੋਰ ਅਨੇਕਾ ਬੰਦੀ ਸਿੰਘ ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਜਦੋਂ ਉਹਨਾਂ ਨੂੰ ਛੱਡਣ ਦੀ ਗੱਲ ਆਉਂਦੀ ਆ ਤਾਂ ਤੇਰੇ ਤਖਲੀਬ ਹੁੰਦੀ ਆ ਤਾਂ ਹੀ ਤੂੰ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਤੇ ਸਿੱਖ ਕੌਮ ਦੇ ਖਿਲਾਫ ਬੋਲ ਰਿਹਾ ਹੈ ਤੂੰ ਕਹਿੰਦਾ ਡਰ ਗਏ ਕਿਸੇ ਤੋਂ ਨਹੀਂ ਡਰਿਆ ਸੀ ਡਰਾ ਸਾਨੂੰ ਇੰਦਰਾ ਨਹੀਂ ਸਕੀ ਡਰਾ ਸਾਨੂੰ ਤੇਰਾ ਦਾਦਾ ਨਹੀਂ ਸਕਿਆ ਬਿਆਨਤਾ ਬੁੱਚੜ ਤੇ ਤੂੰ ਕਿਹੜੀ ਚੀਜ਼ ਦੀ ਬਾਗ ਦੀ ਮੂਲੀ ਆ ਓਏ ਕਿਸੇ ਤੋਂ ਨਹੀਂ ਸੀ ਡਰਦੇ ਖਾਲਸਾ ਛੰਡੇ ਦੇ ਹੇਠ ਸਿੱਖ ਕੌਮ ਸਿੱਖ ਕੌਮ ਦੇ ਮੁੱਦੇ ਆਲੀ ਇਕਜੁਟਾ ਇਕਜੁਟੋ ਕੇ ਲੜੂਗੀ ਸ਼੍ਰੋਮਣੀ ਗੁਰਦੁਆਰਾ ਪ੍ਰੰਦਰ ਕਮੇਟੀ ਮੁਰੇ ਹੋ ਕੇ ਲੜਾਈ ਲੜ ਰਹੀ ਆ ਪੂਰੀਆ ਸਿੱਖ ਸੰਸਥਾਵਾਂ ਸਿੱਖ ਕੌਮ ਇਕ ਮਠੋ ਕੇ ਲੜਾਈ ਲੜ ਰਹੀ ਆ ਤੇ ਲੜਨੀ ਬਚਾਈਦੀ ਆ ਮੇਰੀ ਬੇਨਤੀ ਆ ਨੌਜਵਾਨਾਂ ਨੂੰ ਠੋਕਿਆ ਕਰੋ ਇਹ ਲੋ ਗੁਲਾਮਾਂ ਨੂੰ ਪੈਂਦੇ ਨੇ ਇਹ ਉਹਨਾਂ ਦੇ ਵਾਰਿਸ ਨੇ ਜਿਨ੍ਹਾਂ ਨੇ ਇੱਕ ਪੀੜੀ ਮਾਰ ਦਿੱਤੀ ਆਪਣੀ ਨੌਜਵਾਨਾਂ ਦੀ ਇਹ ਦਸਤਾਰਾਂ ਦਾੜੀਆਂ ਦੇ ਵੇਰੀ ਨੇ ਇਹ ਨੌ ਇਹ ਇਹ ਬਿਆੰਤ ਦਾ ਪੁੱਤਰ ਦਾ ਪਰਿਵਾਰ ਤੇਰੀ ਇੱਟ ਦਾ ਜਵਾਬ ਪੱਥਰ ਨਾਲ ਦੇਾਂਗੇ ਓਏ ਸੁਣ ਲੈ ਤੇ ਤੇਰੀ ਭਾਸ਼ਾ ਦਾ ਜਵਾਬ ਤੇਰੀ ਭਾਸ਼ਾ ਦੇ ਵਿੱਚ ਹੀ ਦਵਾਂਗੇ ਇਹ ਲੋਕ ਬਹਿਰੀ ਨੇ ਨੌ ਜਨਨ ਬੇਨਤੀ ਇਹਨਾਂ ਨੂੰ ਇਹਦੀ ਭਾਸ਼ਾ ਸਾਰੇ ਇੱਕ ਮਟੋ ਕੇ ਜਵਾਬ ਦੋ ਤੇ ਲੜਾਈ ਲੜੋ ਕਿਉਂਕਿ ਬੰਦੀ ਸਿੰਘਾਂ ਨੇ ਕੌਮ ਲਈ ਲੜੇ ਨੇ ਕੋਈ ਜਾਤੀ ਲੜਾਈ ਨਹੀਂ ਸੀ ਬੰਦੀ ਸਿੰਘਾਂ ਦੀ ਕੌਮ ਲਈ ਲੜੇ ਨੇ ਕੌਮ ਦੇ ਦਰਦ ਲਈ ਲੜੇ ਨੇ ਸਾਡੇ ਬਜ਼ੁਰਗਾਂ ਦੇ ਜਿਨ੍ਹਾਂ ਜਿਨ੍ਹਾਂ ਦੀਆਂ ਝੁੱਠੇ ਮੁਕਾਬਲੇ ਕਿਤੇ ਉਹਨਾਂ ਲਈ ਲੜੇ ਨੇ ਤਾਂ ਉਹਨੇ ਸੋਦੇ ਲਾਏ ਤਾਂ ਉਹ 25 25 30 32 32 ਸਾਲ ਤੋਂ ਜਿਲ੍ਹਾਂ 'ਚ ਬੰਦ ਨੇ ਇਹ ਰਵਨੀਤ ਬੁੱਟੂ ਵਰਗਾ ਨੌਕਾਤ ਦਿਖਾਇਆ ਕਰੋ ਕਿ ਤੇਰੇ ਦਾਦੇ ਨੇ ਸਿੱਖ ਕੌਮ ਬਿਆੰਤਾ ਬੁੱਚੜ ਕਹਿੰਦੀ ਆ ਓਏ ਬਿਆੰਤਾ ਬੁੱਚੜ ਕਹਿੰਦੀ ਆ ਤੇ ਤੂੰ ਵੀ ਬਿਆੰਤੇ ਵਿਚਰ ਤੋਂ ਕੱਟ ਨਹੀਂ ਤੂੰ ਵੀ ਰਵਨੀਤ ਬੁੱਚੜਾ ਬੁੱਚੜ ਕਿਉਂਕਿ ਸਿੱਖ ਕੌਮ ਦਾ ਤੈਨੂੰ ਦਰਦ ਨਹੀਂ ਬਾਰ-ਬਾਰ ਤਾਈਂ ਤੂੰ ਜ਼ਹਿਰ ਉਗਲਦਾ ਤਾਈਂ ਜ਼ਹਿਰ ਉਗਲਦਾ ਸੱਪ ਦਾ ਬੱਚਾ ਸੱਪ ਹੀ ਆ ਫਿਰ ਤੂੰ ਅਸਲੀਅਤ ਦੇ ਵਿੱਚ ਸੋ ਇਸ ਲਈ ਤੈਨੂੰ ਤੇਰੀ ਭਾਸ਼ਾ ਜਵਾਬ ਦੇ ਰਹੇ ਆ ਤੇ ਜੇ ਇੱਕ ਗੱਲ ਬੋਲੇਗਾ ਚਾਰ ਤੈਨੂੰ ਸਲਾਮਾਂ ਦੇ ਕਿਉਂਕਿ ਤੁਹਾਡਾ ਜਿਹੜਾ ਖਾਨਦਾਨ ਆ ਉਹ ਸਾਰਾ ਪੰਜਾਬ ਸਾਰੀ ਸਿੱਖ ਕੌਮ ਜਾਣਦੀ ਹੈ ਕਿ ਕੀ ਤੁਸੀਂ ਸਿੱਖ ਕੌਮ ਦੇ ਨਾਲ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ